ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਨਵਾਂ ਬਾਰਡਰ ਬਣਾਉਣਾ ਦੱਸਾਂਗੇ। ਇਹ ਬਾਰਡਰ ਬਣਾਉਣ ਵਾਸਤੇ ਆਪਾਂ 34 ਕੁੰਡੇ ਲਏ ਇਹ। ਹੁਣ ਇਹਦੀ ਸਿਲਾਈ ਆਪਾਂ ਪਹਿਲੀ ਸਿੱਧੀ ਬਣਾਈ, ਦੂਜੀ ਸਿਲਾਈ ਆਪਾਂ ਉਲਟੀ ਬਣਾਈ ਹੈ। ਹੁਣ ਆਪਣੀ ਇਹ ਸਿੱਧੀ ਸਿਲਾਈ ਹੈ। ਸਿੱਧੀ ਸਿਲਾਈ 'ਚ ਹੁਣ ਆਪਾਂ ਇਹ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਾਂਗੇ। ਪਹਿਲਾ ਕੁੰਡਾ ਆਪਾਂ ਲਾ ਲਿਆ, ਇਹ ਕੁੰਡਾ ਆਪਾਂ ਸਿੱਧਾ ਬੁਣ ਲਿਆ, ਇਹ ਕੁੰਡਾ ਵੀ ਆਪਾਂ ਸਿੱਧਾ ਬੁਣ ਲਿਆ, ਇਹ ਕੁੰਡਾ ਵੀ ਆਪਾਂ ਸਿੱਧਾ ਬੁਣ ਲਿਆ। ਹੁਣ ਇਹ ਕੁੰਡੇ ਨੂੰ ਆਪਾਂ ਵਾਪਸ ਇਸ ਸਿਲਾਈ 'ਚ ਹੀ ਪਾਵਾਂਗੇ ਇਸ ਤਰ੍ਹਾਂ। ਇਸ ਸਿਲਾਈ 'ਚ ਪਾ ਲਿਆ। ਹੁਣ ਆਪਾਂ ਇਸ ਕੁੰਡੇ ਉੱਤੋਂ ਦੀ ਇਹ ਕੁੰਡੇ ਉਤਾਰ ਦਿਆਂਗੇ। 1, 2, 3, 4, 5, 6, 7। ਇਹ 7 ਕੁੰਡੇ ਆਪਾਂ ਉਤਾਰਤੇ। ਤੁਹਾਡੀ ਮਰਜ਼ੀ ਆ, 5 ਉਤਾਰਨੇ ਆ, 7, 9, ਜਿੰਨੇ ਵੀ ਤੁਸੀਂ ਉਤਾਰਨੇ ਆ ਕੁੰਡੇ ਉਤਾਰ ਸਕਦੇ। ਮੈਂ ਤਾਂ ਇਹ 7 ਕੁੰਡੇ ਉਤਾਰੇ ਆ। ਹੁਣ ਆਪਾਂ ਧਾਗਾ ਪਿੱਛੇ ਰਹਿਣ ਦੇਣਾ, ਇਸ ਕੁੰਡੇ ਨੂੰ ਆਪਾਂ ਸਿੱਧਾ ਬੁਣ ਲੈਣਾ। ਇਹ ਸਿੱਧਾ ਬੁਣ ਲਿਆ। ਹੁਣ ਆਪਾਂ ਇਸ ਤਰ੍ਹਾਂ ਵਲ ਪਾ ਲਿਆ, ਇਹ 2 ਕੁੰਡੇ ਹੋ ਗਏ, ਇਹ ਆਪਣੇ 3 ਕੁੰਡੇ ਹੋ ਗਏ, ਵਲ ਪਾ ਲਿਆ 4 ਤੇ 5 ਕੁੰਡੇ ਹੋ ਗਏ, ਵਲ ਪਾ ਲਿਆ 6, 7 ਕੁੰਡੇ। ਇਹ ਆਪਾਂ 7 ਹੀ ਕੁੰਡੇ ਆਪਾਂ ਉਤਾਰੇ ਸੀ, 7 ਕੁੰਡੇ ਹੀ ਆਪਾਂ ਬਣਾ ਲਏ। ਇਹ 7 ਕੁੰਡੇ ਉਤਾਰੇ ਸੀ, 7 ਕੁੰਡੇ ਆਪਣੇ ਬਣ ਗਏ। ਹੁਣ ਆਪਾਂ ਇਹ 3 ਕੁੰਡੇ ਸਿੱਧੇ ਬਣਾਵਾਂਗੇ। 1, 2, 3। ਇਹ ਆਪਾਂ 2 ਕੁੰਡੇ ਗੈਪ ਦੇਣ ਵਾਸਤੇ ਬਣਾਏ ਆ। ਹੁਣ ਵਾਪਸ ਇਸੇ ਕੁੰਡੇ ਨੂੰ ਆਪਾਂ ਸਿਲਾਈ 'ਚ ਲੈ ਲਾਂਗੇ ਇਸ ਤਰ੍ਹਾਂ। ਫਿਰ ਆਪਾਂ 7 ਕੁੰਡੇ ਉਤਾਰਾਂਗੇ। 1, 2, 3, 4, 5, 6, 7। ਇਹ 7 ਕੁੰਡੇ ਆਪਾਂ ਵਾਪਸ ਉਤਾਰ ਤੇ ਸਿਲਾਈ ਉੱਤੋਂ ਦੀ। ਹੁਣ ਆਪਣਾ ਇਹ ਜਿਹੜਾ ਕੁੰਡਾ ਰਹਿ ਗਿਆ ਤੇ ਆਪਾਂ 7 ਕੁੰਡੇ ਬਣਾਵਾਂਗੇ। 1, 2, 3, 4, 5, 6, 7। ਇਹ ਆਪਣੇ 7 ਕੁੰਡੇ ਬਣ ਗਏ। ਇਹ 2 ਕੁੰਡੇ ਆਪਾਂ ਗੈਪ ਦੇਣ ਵਾਸਤੇ ਬਣਾ ਲਏ। ਇਹ ਤੀਸਰਾ ਕੁੰਡਾ ਆਪਾਂ ਜਿਹਦੇ ਉੱਤੋਂ ਦੀ ਕੁੰਡੇ ਉਤਾਰਾਂਗੇ। ਇਹ ਕੁੰਡੇ ਨੂੰ ਵਾਪਸ ਆਪਾਂ ਸਿਲਾਈ 'ਚ ਪਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਤੋਂ 7 ਕੁੰਡੇ ਉਤਾਰਾਂਗੇ। 1, 2, 3, 4, 5, 6, 7 ਕੁੰਡੇ। ਇਹ 7 ਕੁੰਡੇ ਆਪਾਂ ਉਤਾਰਤੇ। ਹੁਣ ਆਪਾਂ ਇਹ ਤੋਂ 7 ਕੁੰਡੇ ਬਣਾਉਣੇ ਇੱਕ ਕੁੰਡੇ ਤੋਂ। 1, 2, 3, 4, 5, 6। ਇਹ ਆਪਣੇ 7 ਕੁੰਡੇ ਹੋ ਗਏ। ਹੁਣ ਆਪਣੇ ਜਿਹੜੇ ਇਹ 3 ਕੁੰਡੇ ਆ, ਇਹ 3 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇਹ ਆਪਾਂ 3 ਕੁੰਡੇ ਸਿੱਧੇ ਬਣਾ ਲਏ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਜਿਹੜੀ ਉਲਟੀ ਸਿਲਾਈ ਸਾਰੀ ਆਪਾਂ ਇਹ ਉਲਟੀ ਬਣਾਵਾਂਗੇ। ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ। ਇਹ ਜਿਹੜੇ ਕੁੰਡੇ ਆਪਾਂ 7 ਬਣਾਏ ਸੀ, ਇਹ ਵੀ ਸਾਰੇ ਆਪਾਂ ਉਲਟੇ ਬਣਾਵਾਂਗੇ।
ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾ ਲਈ। ਤੇ ਆਪਣਾ ਬਾਰਡਰ ਬਣ ਕੇ ਤਿਆਰ ਆ। ਆਪਾਂ ਇੰਨਾ ਬਾਰਡਰ ਬਣਾ ਸਕਦੇ ਹਾਂ ਥੱਲੇ, ਫਿਰ ਇਸ ਤੋਂ ਬਾਅਦ ਡਿਜ਼ਾਈਨ ਬਣਾ ਸਕਦੇ ਹਾਂ ਜਿਵੇਂ ਵੀ ਬਣਾਉਣਾ। ਜੇ ਤੁਹਾਨੂੰ ਅੱਜ ਦੀ ਇਹ ਬਾਰਡਰ ਵਾਲੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.